ਨਾਜਾਇਜ਼ ਸ਼ਰਾਬ ਦੀ ਤਸਕਰੀ ਕਰਨ ਵਾਲਿਆਂ ਦੇ ਹੌਸਲੇ ਨਜ਼ਰ ਆਏ ਬੁਲੰਦ, ਨਹੀਂ ਹੈ ਇਹਨਾਂ ਨੂੰ ਕਾਨੂੰਨ ਦਾ ਕੋਈ ਵੀ ਡਰ ਤੇ ਆਬਕਾਰੀ ਵਿਭਾਗ ਨਾਜਾਇਜ਼ ਸ਼ਰਾਬ ਦੀ ਤਸਕਰੀ ਰੋਕਣ ਦੇ ਵਿੱਚ ਰਿਹਾ ਹੈ ਪੂਰੀ ਤਰ੍ਹਾਂ ਅਸਫਲ। ਜੀ ਹਾਂ, ਇਹ ਖਬਰ ਚੰਡੀਗੜ੍ਹ ਦੇ ਹੱਲੋ ਮਾਜਰਾ ਖੇਤਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਜਿਹੜੇ ਲੋਕ ਨਾਜਾਇਜ਼ ਸ਼ਰਾਬ ਦੀ ਤਸਕਰੀ ਕਰਦੇ ਨੇ, ਉਹਨਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਇਹਨਾਂ ਨੂੰ ਕਾਨੂੰਨ ਦਾ ਕੋਈ ਵੀ ਡਰ ਨਹੀਂ ਹੈ ਤੇ ਆਬਕਾਰੀ ਵਿਭਾਗ ਇਹਨਾਂ ਨੂੰ ਰੋਕਣ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਅਸਫਲ ਰਿਹਾ ਹੈ। ਦੱਸ ਦਈਏ ਕਿ ਇੱਥੇ ਸਥਾਨਿਕ ਲੋਕਾਂ ਦਾ ਇਹ ਆਖਣਾ ਹੈ ਕਿ ਇੱਥੇ ਪੰਕਜ ਨਾਮ ਦਾ ਇੱਕ ਵਿਅਕਤੀ ਹੈ, ਜਿਸ ਦੀ ਕਬਾੜੀ ਦੀ ਦੁਕਾਨ ਹੈ। ਉਹਨਾਂ ਦਾ ਕਹਿਣਾ ਹੈ ਕਿ ਉਸ ਦੀ ਜਿਹੜੀ ਦੁਕਾਨ ਹੈ, ਉਹ ਤਾਂ ਨਾਮ ਦੀ ਹੈ, ਅਸਲ ਦੇ ਵਿੱਚ ਉਸ ਦਾ ਧੰਦਾ ਤਾਂ ਨਾਜਾਇਜ਼ ਸ਼ਰਾਬ ਦੀ ਤਸਕਰੀ ਕਰਨਾ ਹੈ। ਇੱਥੇ ਲੋਕਾਂ ਨੇ ਇਹ ਗੱਲ ਆਖੀ ਹੈ ਕਿ ਪੰਕਜ ਦੀ ਇਸ ਕਬਾੜੀ ਦੀ ਦੁਕਾਨ ਤੇ ਸਦਾ ਭੀੜ ਲੱਗੀ ਰਹਿੰਦੀ ਹੈ। ਦਿਨ ਦਿਹਾੜੇ ਬਿਨਾਂ ਰੋਕ ਟੋਕ ਤੋਂ ਨਾਜਾਇਜ਼ ਸ਼ਰਾਬ ਦੀ ਤਸਕਰੀ ਹੁੰਦੀ ਹੈ। ਲੋਕ ਇੱਥੇ ਆਉਂਦੇ ਨੇ, ਇਸ ਦੇ ਕੋਲੋਂ ਸ਼ਰਾਬ ਖਰੀਦ ਕੇ ਲੈ ਜਾਂਦੇ ਨੇ ਤੇ ਕਈ ਵਾਰ ਤਾਂ ਹੁੱਲੜਬਾਜ਼ੀਆਂ ਹੋਣ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਇੱਥੇ ਸਥਾਨਕ ਲੋਕਾਂ ਨੇ ਇਹ ਗੱਲ ਆਖੀ ਹੈ ਕਿ ਕਈ ਵਾਰ ਅਜਿਹੀਆਂ ਘਟਨਾਵਾਂ ਹੋਣ ਤੋਂ ਬਚੀਆਂ ਨੇ, ਜਿਨ੍ਹਾਂ ਦੇ ਨਾਲ ਕੁਝ ਵੀ ਅਣਸੁਖਾਵਾ ਵਾਪਰ ਸਕਦਾ ਸੀ। ਲੋਕਾਂ ਨੇ ਇਹ ਗੱਲ ਆਖੀ ਹੈ ਕਿ ਕਈ ਵਾਰ ਪ੍ਰਸ਼ਾਸਨ ਨੂੰ ਇਸ ਦੇ ਬਾਰੇ ਵਿੱਚ ਸ਼ਿਕਾਇਤ ਵੀ ਕੀਤੀ ਗਈ ਹੈ, ਪਰੰਤੂ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਪ੍ਰਕਾਰ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਲੋਕਾਂ ਦਾ ਆਖਣਾ ਹੈ ਕਿ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਨੇ, ਕਿਉਂਕਿ ਇੱਕ ਕਬਾੜੀ ਦੀ ਦੁਕਾਨ ਵਾਲਾ ਵਿਅਕਤੀ, ਜਿਸ ਦਾ ਨਾਮ ਪੰਕਜ ਦੱਸਿਆ ਜਾ ਰਿਹਾ ਹੈ, ਉਹ ਨਾਜਾਇਜ਼ ਸ਼ਰਾਬ ਦੀ ਤਸਕਰੀ ਕਰਦਾ ਹੈ। ਇੱਥੇ ਲੋਕ ਦਿਨ ਦਿਹਾੜੇ ਬਿਨਾਂ ਰੋਕ ਟੋਕ ਤੋਂ ਸ਼ਰਾਬ ਖਰੀਦਦੇ ਨੇ, ਪੀਂਦੇ ਨੇ ਤੇ ਕਈ ਵਾਰ ਤਾਂ ਹੁੱਲੜਬਾਜ਼ੀਆਂ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ। ਸੋ ਸਥਾਨਕ ਲੋਕਾਂ ਨੇ ਕਿਹਾ ਹੈ ਕਿ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਨੇ। ਉਹਨਾਂ ਨੇ ਆਖਿਆ ਹੈ ਕਿ ਉਹਨਾਂ ਨੇ ਸਥਾਨਕ ਚੌਂਕੀ ਇੰਚਾਰਜ ਨੂੰ ਇਸ ਦੇ ਬਾਰੇ ਦੇ ਵਿੱਚ ਸ਼ਿਕਾਇਤ ਕੀਤੀ ਸੀ ਕਿ ਅਪੀਲ ਵੀ ਨਾਲ ਕੀਤੀ ਸੀ ਕਿ ਇਸ ਤੇ ਕੋਈ ਕਾਰਵਾਈ ਕੀਤੀ ਜਾਵੇ, ਪਰੰਤੂ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਚੌਂਕੀ ਇੰਚਾਰਜ ਨੇ ਇਹ ਗੱਲ ਆਖ ਦਿੱਤੀ ਹੈ ਕਿ ਇਸ ਦੇ ਸਬੰਧ ਦੇ ਵਿੱਚ ਥਾਣਾ ਇੰਚਾਰਜ ਨੂੰ ਸ਼ਿਕਾਇਤ ਕੀਤੀ ਜਾਵੇ। ਸੋ ਇਸ ਵੇਲੇ ਜਿਹੜੇ ਸਥਾਨਕ ਲੋਕ ਨੇ, ਉਹ ਪਰੇਸ਼ਾਨ ਹੋਏ ਪਏ ਨੇ ਕਿ ਵਿਭਾਗ ਵੀ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਆਬਕਾਰੀ ਵਿਭਾਗ ਹੈ ਜਿਹੜਾ ਇਹਨਾਂ ਨੂੰ ਰੋਕਣ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਅਸਫਲ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਖੇਤਰ ਦੇ ਵਿੱਚ ਨਾਜਾਇਜ਼ ਸ਼ਰਾਬ ਦੀ ਜਿਹੜੀ ਤਸਕਰੀ ਹੈ, ਉਹ ਧੜਾ ਧੜ ਹੋ ਰਹੀ ਹੈ। ਉਹਨਾਂ ਨੂੰ ਕਿਸੇ ਦਾ ਵੀ ਕੋਈ ਡਰ ਨਹੀਂ ਹੈ। ਬੇਖੌਫ ਇਹ ਲੋਕ ਜਿਹੜੇ ਨੇ ਸ਼ਰਾਬ ਵੇਚ ਰਹੇ ਨੇ ਤੇ ਲੋਕ ਖਰੀਦ ਵੀ ਰਹੇ ਨੇ। ਦਿਨ ਦਿਹਾੜੇ ਇਹ ਜਿਹੜਾ ਧੰਦਾ ਹੈ, ਉਹ ਖੁੱਲ੍ਹੇਆਮ ਚੱਲ ਰਿਹਾ, ਕਿਸੇ ਨੂੰ ਕੋਈ ਵੀ ਡਰ ਨਹੀਂ ਹੈ।
ਇੱਥੇ ਸਥਾਨਕ ਲੋਕ ਇੰਨੇ ਜ਼ਿਆਦਾ ਪਰੇਸ਼ਾਨ ਹੋਏ ਪਏ ਨੇ। ਉਹਨਾਂ ਨੇ ਆਖਿਆ ਹੈ ਕਿ ਉਹਨਾਂ ਨੇ ਕਈ ਵਾਰ ਇਸ ਦੇ ਸਬੰਧ ਦੇ ਵਿੱਚ ਪ੍ਰਸ਼ਾਸਨ ਨੂੰ ਜਿਹੜੀ ਸ਼ਿਕਾਇਤ ਵੀ ਦਰਜ ਕਰਵਾਈ ਹੈ, ਪਰੰਤੂ ਜਿਹੜਾ ਪ੍ਰਸ਼ਾਸਨ ਹੈ ਉਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਆਖਿਆ ਕਿ ਹੁਣ ਉਹ ਕਿੱਥੇ ਜਾਣ? ਵੱਧ ਤੋਂ ਵੱਧ ਲੋਕ ਪ੍ਰਸ਼ਾਸਨ ਨੂੰ ਹੀ ਅਪੀਲ ਕਰ ਸਕਦੇ ਨੇ, ਸ਼ਿਕਾਇਤ ਦਰਜ ਕਰਵਾ ਸਕਦੇ ਨੇ। ਉਹਨਾਂ ਨੇ ਕਿਹਾ ਹੈ ਕਿ ਅਸੀਂ ਕਈ ਵਾਰ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ, ਪਰੰਤੂ ਪ੍ਰਸ਼ਾਸਨ ਕੋਈ ਵੀ ਠੋਸ ਕਾਰਵਾਈ ਨਹੀਂ ਕਰ ਰਿਹਾ। ਤੇ ਜਿਹੜਾ ਪੰਕਜ ਨਾਮ ਦਾ ਇੱਕ ਕਬਾੜੀ ਹੈ, ਉਸ ਦੀ ਦੁਕਾਨ ਤੇ ਜਿਹੜੀ ਹੈ ਨਾਜਾਇਜ਼ ਸ਼ਰਾਬ ਹੈ ਉਹ ਧੜਾ ਧੜ ਵਿਕ ਰਹੀ ਹੈ ਤੇ ਕਈ ਵਾਰ ਹੁੱਲੜਬਾਜ਼ੀਆਂ ਹੋਣ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਫਿਰ ਵੀ ਉਹ ਹੁਣ ਵੀ ਪ੍ਰਸ਼ਾਸਨ ਨੂੰ ਇਹ ਅਪੀਲ ਕਰ ਰਹੇ ਨੇ, ਸ਼ਿਕਾਇਤ ਦਰਜ ਕਰਵਾ ਰਹੇ ਨੇ ਕਿ ਇਸ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਜ਼ਰੂਰ ਕੀਤੀ ਜਾਵੇ।